ਅਸੀਂ ਉੱਧਰ ਕਣਕ ਦੀ ਲੋੜ ਪੂਰੀ ਹੋ ਗਈ।
ਹੂੰ
ਹੁਣ ਇਹ ਸਾਡਾ ਲਗਭਗ ਤਿੰਨ ਹਜ਼ਾਰ ਕੱਟਾ ਕਣਕ ਦਾ ਇਹ ਫਾਜ਼ਿਲਕਾ ਨੂੰ ਜਾ ਰਿਹਾ, ਉਧਰ ਨੂੰ ਅਸੀਂ ਰਵਾਨਾ ਕਰ ਰਹੇ ਹਾਂ।
ਹੂੰ ਜਥੇਬੰਦੀ ਕਿਸ ਤਰ੍ਹਾਂ ਦੀ ਤਿਆਰੀ ਕਰ ਰਹੀ ਹੈ? ਪਹਿਲਾਂ ਵੀ ਕਾਫਲੇ ਭੇਜੇ ਗਏ ਨੇਗੇ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ? ਤੁਸੀਂ ਜਾ ਕੇ ਖੁਦ ਮੁਆਇਨਾ ਕੀਤਾ ਹੈਗਾ।
ਦੇਖੋ, ਜਥੇਬੰਦੀ ਨੇ ਆਪਣੇ ਕੱਦ ਮੁਤਾਬਕ ਬਹੁਤ ਤਿਆਰੀ ਕੀਤੀ ਹੈ। ਬਿਆਸ ਦੇ ਦੋਨੇ ਕੰਢਿਆਂ ਤੇ ਜਿਹੜੀ ਮਾਰ ਹੋਈ ਆ, ਉੱਥੇ ਵੀ ਜਥੇਬੰਦੀ ਨੇ ਕਰਨਾ। ਡੇਰਾ ਬਾਬਾ ਨਾਨਕ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਉਹ ਅਸੀਂ ਵੱਖ ਵੱਖ ਜ਼ਿਲ੍ਹਿਆਂ ਨੂੰ ਅਲਾਟ ਕੀਤਾ।
ਹੂੰ ਹੂੰ
ਉਹਦੇ 'ਚ ਬਰਨਾਲਾ ਲਾਇਆ ਹੋਇਆ, ਉਹਦੇ ਵਿੱਚ ਅਸੀਂ ਪਟਿਆਲਾ ਲਾਇਆ ਹੋਇਆ, ਤੇ ਜਿਹੜਾ ਬਿਆਸ ਦੇ ਦੋਨੇ ਕੰਢਿਆਂ ਵਾਲੇ ਪਾਸੇ ਅਸੀਂ ਨੇ ਮਲੇਰਕੋਟਲਾ ਤੇ ਮੋਗਾ ਲਾਏ ਹੋਏ ਨੇ।
ਹੂੰ ਹੂੰ
ਇੱਧਰ ਅਸੀਂ ਜਾਂ ਜਿਹੜੀ ਫਾਜ਼ਿਲਕਾ ਦੇ ਵਿੱਚ ਮਾਰ ਹੋਈ ਹੈ, ਉਹਦੇ ਵਿੱਚ ਅਸੀਂ ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਫਰੀਦਕੋਟ, ਮੁਕਤਸਰ ਇਹ ਲਾਏ ਹੋਏ ਨੇ, ਤੇ ਅੰਮ੍ਰਿਤਸਰ ਨੂੰ ਜਿਹੜਾ ਅਸੀਂ ਸੰਗਰੂਰ ਜ਼ਿਲ੍ਹਾ ਲਾਇਆ ਹੋਇਆ।
ਹੂੰ ਹੂੰ ਹੂੰ
ਇਸ ਤਰ੍ਹਾਂ ਅਸੀਂ ਸਤਲੁਜ ਲੁਧਿਆਣੇ ਵਾਲਿਆਂ ਨੂੰ ਸਮਾਇਆ ਹੋਇਆ।
ਹੂੰ
ਐਂ ਵੱਖ-ਵੱਖ ਜਿਹੜੇ ਅਸੀਂ ਸਾਰਿਆਂ ਜਿੱਥੇ ਮਾਰ ਹੋਈ ਆ, ਉੱਥੇ ਸਾਰੇ ਕਣਕ, ਤੂੜੀ, ਪੱਠੇ, ਚਾਰ, ਕੱਪੜੇ, ਦਵਾਈਆਂ ਤੇ ਕਣਕ ਬੀਜਣ ਵਾਸਤੇ ਟਰੈਕਟਰਾਂ ਦਾ ਪ੍ਰਬੰਧ, ਤੇਲ ਦਾ ਪ੍ਰਬੰਧ, ਫੰਡਿੰਗ ਦਾ ਪ੍ਰਬੰਧ, ਉਹ ਸਾਰਾ ਅਸੀਂ ਕੀਤਾ।
ਹੂੰ
ਇਸ ਕਰਕੇ ਲੰਮੀ ਮੁਹਿੰਮ ਚਲਾਉਣ ਦਾ ਸਾਡਾ ਫੈਸਲਾ ਹੈ।
ਜੀ।
ਅਸੀਂ ਕਣਕਾਂ ਬੀਜਣ ਤੱਕ ਇਹਨਾਂ ਨੂੰ ਮਦਦ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਹੁਣ ਮਾਮਲਾ ਜਿਹੜਾ ਹੜ੍ਹਾਂ ਦੀ ਮਾਰ ਦਾ, ਉਹ ਕੋਰਟ ਦੇ ਵਿੱਚ ਪਹੁੰਚਿਆ, ਜਿੱਥੇ ਭਾਖੜਾ ਬਿਆਸ ਮੈਨੇਜਮੈਂਟ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਇਹ ਸਰਾਸਰ ਪੰਜਾਬ ਸਰਕਾਰ ਦੀ ਗਲਤੀ ਹੈ ਵੀ ਜੇ ਰਹਿੰਦੇ ਸਮੇਂ ਹਰਿਆਣੇ ਨੂੰ ਪਾਣੀ ਦੇ ਦਿੱਤਾ ਹੁੰਦਾ ਤਾਂ ਅੱਜ ਇਹ ਹਾਲਾਤ ਨਾ ਬਣਦੇ।
ਦੇਖੋ, ਕੋਰਟਾਂ ਤੇ ਇਹਨਾਂ ਦਾ ਕਬਜ਼ੇ ਹੈਗੇ ਨੇ, ਉਹ ਆਪਦੇ ਮੁਤਾਬਕ ਫੈਸਲੇ ਹੋ ਜਾਂਦੇ ਨੇ। ਕੋਰਟਾਂ 'ਚ ਇਹ ਦੇਖਣ ਤਾਂ ਉਹ ਭਾਖੜਾ ਇਹਨਾਂ ਨੂੰ ਇਹ ਕੋਰਟਾਂ ਦੇਖੋ, ਕੋਰਟ ਨੂੰ ਇਹ ਗੱਲ ਦਾ ਪਤਾ ਨਹੀਂ, ਰੋਜ਼ ਖਬਰਾਂ ਲੱਗਦੀਆਂ ਨੇ ਵੀ ਪੰਜ ਏਕੜ ਤੋਂ ਵੱਧ ਤੁਸੀਂ ਮੁਆਵਜ਼ਾ ਨਹੀਂ ਦੇਣਾ।
ਹੂੰ ਹੂੰ
ਜਿਹਦੇ ਚਾਲੀ ਕਿੱਲੇ ਮਰ ਗਏ ਉਹਨੂੰ ਪੰਜ ਏਕੜ ਦਾ ਮੁਆਵਜ਼ਾ ਦੇ ਕੇ ਪੈਂਤੀ ਦਾ ਮੁਆਵਜ਼ਾ ਕੌਣ ਦੇਊਗਾ ਜੀ?
ਹੂੰ
ਇੱਕ ਕਿਸਾਨ ਨੇ ਚਾਲੀ ਕਿੱਲੇ ਠੇਕੇ ਤੇ ਲਏ ਆ, ਤੁਸੀਂ ਪੰਜ ਦਾ ਮੁਆਵਜ਼ਾ ਦੇ ਕੇ ਪੈਂਤੀ ਦਾ ਮੁਆਵਜ਼ੇ ਤੇ ਤੁਸੀਂ ਮੁੱਕਰਦੇ ਹੋ, ਉਹ ਵੀ ਤੁਸੀਂ ਅਠਾਹਠ ਸੌ ਰੁਪਈਆ, ਉਹ ਵੀ ਵੱਧ ਤੋਂ ਵੱਧ ਜਿਹੜਾ ਹੁਣ ਕਹਿੰਦੇ ਵੀਹ ਹਜ਼ਾਰ ਰੁਪਈਆ।
ਹੂੰ ਹੂੰ ਹੂੰ
ਇਹ ਤੁਹਾਡੀ ਜਿਹੜੀ ਤੁਕ ਹੈ, ਇਹ ਇਹਦਾ ਕੋਈ ਮਤਲਬ ਨਹੀਂ।
ਹੂੰ
ਜਿਹੜਾ ਮੁਆਵਜ਼ਾ ਉਹ ਸੌ ਪਰਸੈਂਟ ਦਿਓ ਕਿ ਸਾਰੀ ਦੀ ਸਾਰੀ ਜ਼ਮੀਨ ਹੈ, ਜਿੰਨਾ ਮਰਿਆ ਮਰ ਮੁਆਵਜ਼ਾ ਦਿਓ। ਤੇ ਕੋਰਟਾਂ ਦੇ ਵਿੱਚ ਹੁਣ ਕੋਰਟਾਂ ਇਹ ਗੱਲ ਦਾ ਤਾਂ ਕੋਰਟਾਂ ਨੇ ਤਾਂ ਆਹ ਤਾਂ ਧਿਆਨ ਚ ਆ ਗਈ, ਜੇ ਕਿਸੇ ਦੀ ਪਰਾਲੀ ਨੂੰ ਅੱਗ ਲੱਗ ਗਈ ਤੇ ਜੁਰਮਾਨਾ ਲਾ ਦਿਓ।
ਹੂੰ ਹੂੰ
ਜਿਹੜੀਆਂ ਹੁਣ ਗ੍ਰੀਨ ਟ੍ਰਿਬਿਊਨਲ ਨੇ ਹਦਾਇਤਾਂ ਕੀਤੀਆਂ ਨੇ ਬਾਈ, ਉਹਨਾਂ ਜਿਹੜੇ ਦੋ ਤੋਂ ਲੈ ਕੇ ਪੰਜ ਏਕੜ ਤੱਕ ਜ਼ਮੀਨ ਵਾਲਾ ਉਹਨੂੰ ਸਾਰੇ ਹੈਪੀ ਸੀਡਰ ਵਗੈਰਾ ਤੁਸੀਂ ਫ੍ਰੀ ਦਿਓ ਜਾਂ ਘੱਟ ਰੇਟ ਤੇ ਦਿਓ, ਉਹ ਲਾਗੂ ਨਹੀਂ ਕਰਦੇ ਆਪਣੀਆਂ ਸ਼ਰਤਾਂ।
ਹੂੰ ਹੂੰ ਹੂੰ
ਉਹਨਾਂ ਨੂੰ ਸਜ਼ਾ ਦੇਣ ਵਾਸਤੇ, ਉਹਨਾਂ ਨੂੰ ਜੁਰਮਾਨੇ ਲਾਉਣ ਵਾਸਤੇ ਉਧਰੋਂ ਆ ਰਹੀਆਂ ਨੇ ਕੋਰਟ ਦੀਆਂ ਹਦਾਇਤਾਂ ਤੇ ਉਹਨਾਂ ਦੇ ਪਾਲਣਾ ਕਰਦੇ ਨੇ। ਜਿਹੜੀਆਂ ਸਾਡੇ ਕਿਸਾਨਾਂ ਪੱਖੀ ਹਦਾਇਤਾਂ ਨੇ ਉਹ ਲਾਗੂ ਨਹੀਂ।
ਹੂੰ ਕੀ ਲੱਗਦਾ ਕਿ ਮੁਆਵਜ਼ਾ ਜਿਸ ਹਿਸਾਬ ਨਾਲ ਦੱਸਿਆ ਜਾ ਰਿਹਾ ਹੈਗਾ, ਤੁਸੀਂ ਉੱਥੇ ਜਾ ਕੇ ਹਾਲਾਤ ਦੇਖੇ ਨੇ, ਕਿੰਨਾ ਕੁ ਮੁਆਵਜ਼ਾ ਜਿਹੜਾ ਉਹਨਾਂ ਨੂੰ, ਕਿਉਂਕਿ ਰੇਤ ਵੀ ਕਾਫੀ ਭਰ ਚੁੱਕੀ ਉਹਨਾਂ ਦੇ ਖੇਤਾਂ ਦੇ ਵਿੱਚ?
ਅਜੇ ਤੱਕ ਮਾਮਲੇ ਮੂਮਜੇ ਦੀ ਤਾਂ ਕੋਈ ਗੱਲ ਹੀ ਨਹੀਂ, ਕਿਤੇ ਸ਼ੁਰੂ ਹੀ ਨਹੀਂ ਹੋਇਆ ਕੋਈ।
ਹੂੰ ਹੂੰ
ਅਸੀਂ ਅਜੇ ਤੱਕ ਤਾਂ ਸਾਡੇ ਕਿਸਾਨ ਦਿਖਦੇ ਨੇ ਜਾਂ ਜਿਹੜੇ ਆਮ ਪੰਜਾਬ ਤੋਂ ਹਮਦਰਦ ਲੋਕ ਨੇ, ਉਹਨਾਂ ਨੇ ਹੜ੍ਹ ਲਿਆਂਦਾ, ਉਹਨਾਂ ਨੂੰ ਰੋਟੀ ਪਾਣੀ ਦਿੱਤਾ, ਉਹਨਾਂ ਦਾ ਰਾਸ਼ਨ ਲਗਾਤਾਰ ਪਹੁੰਚਾ ਰਹੇ ਨੇ, ਲੋਕ ਹੀ ਪਹੁੰਚਾ ਰਹੇ ਨੇ, ਸਰਕਾਰਾਂ ਤਾਂ ਕਿਤੇ ਦੇਖਦੀਆਂ ਨਹੀਂ।
ਹੂੰ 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 ਠੀਕ,
ਜ਼ੀਰੋ।
ਤੁਸੀਂ ਆ ਜਾਓ ਮਾੜਾ ਇੱਕ ਮਿੰਟ।
ਹਾਂ।
ਹਾਂਜੀ ਪ੍ਰਧਾਨ ਜੀ, ਆ ਕਿਹੜੇ ਜ਼ਿਲ੍ਹੇ ਤੋਂ ਆਏ ਨੇ ਜਿਹੜੇ ਫੰਡ ਦੇ ਰਹੇ ਨੇ ਜੀ?
ਇਹ ਤੁਹਾਨੂੰ ਪਤਾ ਹੀ ਹੈ, ਮੋਹਾਲੀ ਤੋਂ ਆਏ ਨੇ, ਤੁਸੀਂ ਵੀ ਜਾਣਦੇ, ਮੈਨੂੰ ਕੀ ਪੁੱਛਣ, ਤੁਸੀਂ ਕੋਈ ਮੋਹਾਲੀ ਤੋਂ ਫੰਡ ਆਇਆ ਜੀ ਤੁਸੀਂ ਰਿਸੀਵ ਕਰ ਲਓ।
ਦੀ ਗੱਲ ਹੈ।
ਇਹ ਮੋਹਾਲੀ ਜ਼ਿਲ੍ਹੇ ਤੋਂ ਸਾਡੇ ਪ੍ਰਧਾਨ ਨੇ ਉਧਰ ਜਾਣੀ ਉਹਨਾਂ ਵੱਲੋਂ ਫੰਡ ਆਇਆ, ਉਹਦੀ ਪੂਰੀ ਟੀਮ ਆਈ ਹੈਗੀ ਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਟਰੈਕਟਰ ਭੇਜਣੇ ਨੇ ਉਹਨਾਂ ਦੇ ਡੀਜ਼ਲ ਦੇ ਵਾਸਤੇ ਇਹਨਾਂ ਨੇ ਫੰਡ ਆਇਆ। ਕਿੰਨਾ ਫੰਡ ਭੇਜਿਆ ਪ੍ਰਧਾਨ?
ਲੱਖ ਚੁਰਾਸੀ ਹਜ਼ਾਰ।
ਇੱਕ ਲੱਖ ਚੁਰਾਸੀ ਹਜ਼ਾਰ ਰੁਪਏ ਇਹਨਾਂ ਨੇ ਫੰਡ ਆ, ਜਿਹੜੀ ਇਹਨਾਂ ਦੇ ਬਕਾਇਦਾ ਤੌਰ ਤੇ ਰਸੀਦ ਆ ਜਿਹੜੀ ਇਹਨਾਂ ਨੂੰ ਹੁਣ ਦੇ ਦਿਆਂਗੇ। ਇਸ ਕਰਕੇ ਧੰਨਵਾਦ ਆ। ਇਸ ਕਰਕੇ ਬਹੁਤ ਵੱਡੀ ਲੋੜ ਆ, ਜਿਸ ਹਿਸਾਬ ਨਾਲ ਜਾਣੀ ਬਹੁਤ ਵੱਡਾ ਕਾਫਲਾ ਅੱਜ ਵੀ ਜਾ ਰਿਹਾ, ਪਹਿਲਾਂ ਵੀ ਗਿਆ, ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਆ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਸਰਕਾਰ ਤੇ ਵੀ ਦਬਾਅ ਬਣਾਵਾਂਗੇ ਕਿ ਜਿਹੜਾ ਜਿੰਨੀਆਂ ਸਰਕਾਰ ਨੇ ਵਾਅਦੇ ਕੀਤੇ ਨੇ ਉਹਨੂੰ ਪੂਰਾ।
ਫੜੋ ਜੀ।
ਆ ਲੈ।
ਆ ਲਓ ਜੀ।
ਫੜੋ।
ਇੱਕ ਲੱਖ ਅੱਸੀ ਹਜ਼ਾਰ ਦੀ ਭਰਾਵਾ ਆਹ ਲਿਸਟ ਹੈ। ਅਸੀਂ ਇਹ ਲਿਸਟਾਂ ਦੇ ਕਿੱਥੇ ਪੈਸੇ ਆਏ ਨੇ, ਕਿੱਧਰੋਂ ਕਿੰਨੇ ਪੈਸੇ ਆਏ, ਬਕਾਇਦਾ ਦਾ ਸਾਰਾ ਰਿਕਾਰਡ ਰੱਖਾਂਗੇ ਤੇ ਸਾਰੇ ਇਕੱਲੇ ਇਕੱਲੇ ਜ਼ਿਲ੍ਹੇ ਦੀ ਇਕੱਲੇ ਇਕੱਲੇ ਥਾਂ ਦੀ ਲਿਸਟ ਦੇ ਕੇ। ਜਿਵੇਂ ਹੁਣ ਕਣਕ ਅਸੀਂ ਡੋਰ ਟੂ ਡੋਰ ਜਾ ਕੇ ਵੰਡਦੇ ਆ, ਤੂੜੀ ਡੋਰ ਟੂ ਡੋਰ ਜਾ ਕੇ ਵੰਡਦੇ ਆ, ਕੱਪੜੇ ਡੋਰ ਟੂ ਡੋਰ ਜਾ ਕੇ ਵੰਡਦੇ ਆ। ਇਸ ਤਰ੍ਹਾਂ ਜਿਹੜਾ ਆਹ ਫੰਡ ਹੈ, ਇਹ ਗੋਲਕ ਦਾ ਪੈਸਾ ਹੈ, ਇਹ ਗਰੀਬਾਂ ਦੇ ਮੂੰਹ 'ਚ ਹੀ ਪੈਣਾ, ਉਹਨਾਂ ਦੀ ਖਾਤਰ ਹੀ ਲੱਗਣਾ ਹੈ। ਇਸ ਕਰਕੇ ਤੁਹਾਡੇ ਸਾਹਮਣੇ ਜਿਹੜੇ ਪੈਸੇ ਅਸੀਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਮੋਹਾਲੀ ਜ਼ਿਲ੍ਹੇ ਤੋਂ ਆਇਆ, ਇਹ ਲੋਕਾਂ ਦੀ ਖਾਤਰ ਹੈ ਤੇ ਲੋਕਾਂ ਦੀ ਖਾਤਰ ਲੱਗੂਗਾ ਇਹਦਾ।
ਜੇ ਪ੍ਰਧਾਨ ਜੀ ਕੋਈ ਇਹੋ ਜਿਹੀ ਮਦਦ ਹੋਰ ਕਰਨਾ ਚਾਹੇ, ਉਹ ਉਹਦੇ ਵਾਸਤੇ ਆਪਾਂ ਕੋਈ ਅਕਾਊਂਟ ਨੰਬਰ ਜਾਂ ਕੋਈ ਸੰਪਰਕ ਨੰਬਰ ਕੀ ਦੇ ਸਕਦੇ ਹਾਂ? ਕਿਹਨਾਂ ਨਾਲ ਗੱਲ ਕਰਨਾ?
ਉਹ ਸਾਰਾ ਅਸੀਂ ਦਿੱਤਾ ਹੋਇਆ, ਜਿਨ੍ਹਾਂ ਨੂੰ ਅਹ, ਪਾਇਆ ਸੋਸ਼ਲ ਮੀਡੀਆ ਤੇ ਪਾਇਆ ਹੋਇਆ। ਜੇ ਕੋਈ ਮਦਦ ਕਰਨਾ ਚਾਹੇ, ਸਾਡੇ ਸੋਸ਼ਲ ਮੀਡੀਆ ਤੇ ਸਾਡੇ ਨੰਬਰ ਲੈ ਲੈ, ਸਾਡੇ IT cell ਨਾਲ ਕਰ ਲੈ ਸੰਪਰਕ ਤੇ ਉਹ ਕਰ ਸਕਦਾ।
ਠੀਕ ਹੈ।
ਲਓ।